ਅੱਜ ਆਪਾਂ ਤੁਹਾਨੂੰ ਸ਼ਹਿਰ ਮਲੇਰਕੋਟਲੇ ਵਿੱਚ ਬਹੁਤ ਹੀ ਇੱਕ ਸਸਤੀ ਸੂਟਾਂ ਦੀ ਦੁਕਾਨ ਦੇ ਉੱਪਰ ਲੈ ਕੇ ਚੱਲਦੇ ਹਾਂ, ਜਿੱਥੋਂ ਤੁਹਾਨੂੰ ਵਧੀਆ ਸਟੱਫ ਦਾ ਕੱਪੜਾ ਤੇ ਬਹੁਤ ਸੋਹਣੇ ਸੋਹਣੇ ਸੂਟ ਮਾਰਕੀਟ ਤੋਂ ਬਹੁਤ ਹੀ ਘੱਟ ਰੇਟਾਂ ਤੇ ਮਿਲ ਜਾਣਗੇ। ਤੁਸੀਂ ਪਹੁੰਚਣਾ ਸਰਹੰਦੀ ਗੇਟ ਐਂਟਰ ਹੋ ਕੇ ਤੇਲੀਆ ਵਾਲੇ ਬਾਜ਼ਾਰ ਮੂਸਾ ਕਲੈਕਸ਼ਨ ਤੇ। ਅੱਜ ਤੁਹਾਨੂੰ ਸਾਰੀ ਆਪਾਂ ਇਹਨਾਂ ਦੀ ਕਲੈਕਸ਼ਨ ਦਿਖਾਈਏ।
ਮਲੇਰਕੋਟਲਾ ਇਸ ਟਾਈਮ ਹੱਬ ਬਣ ਚੁੱਕਿਆ ਕੱਪੜੇ ਦਾ।
ਹਾਂਜੀ, ਕੱਪੜੇ ਦਾ ਹੱਬ ਬਣ ਗਿਆ। ਹਾਂਜੀ
ਆਹ ਵਾਲਾ ਜਿਵੇਂ ਤੁਹਾਡੇ ਮੂਹਰੇ ਸੂਟ ਖੋਲਤਾ ਆਪਾਂ ਨੇ, ਪਿਓਰ ਕਾਟਨ ਦੇ ਉੱਪਰ ਸੂਟ ਹੈ।
ਹਾਂਜੀ। ਇਹਦਾ ਕੀ ਪ੍ਰਾਈਸ ਕਰਤਾ ਜੀ ਫਿਰ?
ਇਹ 550 ਰੁਪਏ ਸਿਰਫ।
ਲਓ ਜੀ, ਸਿਰਫ 550 ਰੁਪਏ ਦਾ ਤੁਹਾਨੂੰ ਆਹ ਸੂਟ।
ਇਹ ਸ਼ਿਮਰ ਦੇ ਉੱਪਰ ਆ ਗਿਆ ਜੀ।
ਓਕੇ।
ਦੇਖੋ ਜੀ, ਹੈਂਡ ਵਰਕ ਚੈੱਕ ਕਰਵਾ ਦਿਓ ਤੁਸੀਂ ਇਹਦਾ।
ਲਓ ਲਓ ਵੀ, ਦੁਪੱਟਾ ਵੀ ਪੂਰਾ ਹੈਵੀ ਆ ਨਾ ਜੀ।
1000 ਤੋਂ 1500 ਰੇਂਜ ਦੇ ਵਿੱਚ ਆ ਜਾਣਗੇ ਇਹ ਵਾਲੇ ਸੂਟ।
ਓਕੇ ਓਕੇ। ਤੇ ਇਹ ਵੀ ਹੈਂਡ ਵਰਕ ਆ ਗਿਆ ਜੀ ਸਾਰਾ?
ਹਾਂਜੀ, ਸਾਰਾ ਹੈਂਡ ਵਰਕ ਹੈ ਜੀ।
ਓਕੇ ਓਕੇ।
ਦੁਪੱਟੇ ਦੇ ਉੱਪਰ ਲੈਸ ਲੱਗੀ ਹੋਊਗੀ।
ਹਾਂਜੀ,
ਸੋਸ਼ਲ ਮੀਡੀਆ ਦੇ ਉੱਪਰ ਸਭ ਤੋਂ ਜ਼ਿਆਦਾ ਟ੍ਰੈਂਡਿੰਗ ਹੈ।
ਫੋਟੋ ਵਾਲੇ ਆ ਗਏ।
ਪਿਓਰ ਟੈਬੀ ਦੇ ਉੱਪਰ ਆਊਗਾ।
ਲਓ ਜੀ, ਪਿਓਰ ਟੈਬੀ।
ਠੀਕ ਹੈ ਜੀ, ਪਿਓਰ ਹੋਣ ਦੀ 100%, 101% ਗਾਰੰਟੀ। ਪਬ ਵਰਕ ਹੋਇਆ ਸਾਰੇ ਦੇ ਉੱਪਰ ਔਰ ਡਿਜੀਟਲ ਦੁਪੱਟਾ ਹੋਊਗਾ ਇਹਦਾ ਟੈਬੀ ਦਾ ਹੀ।
ਹਾਂਜੀ ਹਾਂਜੀ, ਠੀਕ ਹੈ ਸਰ।
ਇਹ ਸਿਰਫ 1650 ਰੁਪਏ ਜੀ।
ਲਓ ਜੀ, ਸਿਰਫ 1650 ਰੁਪਏ ਦਾ ਤੁਹਾਨੂੰ ਮਿਲ ਜਾਣਾ ਆਹ।